ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਅੱਜ ਅਜਨੋਦ ਦੇ ਗੁਰੂ ਘਰ ਵਿੱਚ ਇੱਕ ਅਨੋਖਾ ਤੇ ਪ੍ਰੇਰਨਾਦਾਇਕ ਦਰਸ਼ਨ ਦੇਖਣ ਨੂੰ ਮਿਲਿਆ। ਇੱਥੇ 30 ਕੁੜੀਆਂ ਦੇ ਇਕੱਠੇ ਵਿਆਹ ਕਰਾਏ ਗਏ। ਇਹ ਸਮਾਰੋਹ ਸਿਰਫ ਜੋੜਿਆਂ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਨਹੀਂ ਸੀ, ਬਲਕਿ ਸਮਾਜਿਕ ਸੇਵਾ ਦੀ ਵੱਡੀ ਮਿਸਾਲ ਵੀ ਸੀ। ਵਿਆਹ ਦੇ ਇਸ ਮਹਾਨ ਮੌਕੇ ਤੇ Rinki ajnod ਅਤੇ ਉਸ ਦੀ ਟੀਮ ਵੱਲੋਂ ਖੂਨਦਾਨ ਕੈਂਪ ਵੀ ਲਗਾਇਆ ਗਿਆ। ਗੁਰੂ ਘਰ ਦੇ ਪਰਿਸਰ ਵਿੱਚ ਖੂਨ ਕੈਂਪ ਦੇ ਲੱਗਣ ਨਾਲ ਪੂਰੇ ਪਿੰਡ 'ਚ ਸੇਵਾ ਤੇ ਦਾਨ ਦੀ ਭਾਵਨਾ ਜਾਗ ਪਈ। ਸਮਾਰੋਹ ਦੀਆਂ ਤਿਆਰੀਆਂ ਦਿਨਾਂ ਪਹਿਲਾਂ ਤੋਂ ਚੱਲ ਰਹੀਆਂ ਸਨ। ਗੁਰੂ ਘਰ ਦੇ ਪ੍ਰਬੰਧਕ, ਸਮਾਜਿਕ ਸੇਵਾਦਾਰ, ਡਾਕਟਰਾਂ ਅਤੇ ਨਰਸਾਂ ਨੇ ਮਿਲ ਕੇ ਸਭ ਪ੍ਰਬੰਧ ਕੀਤਾ। ਸਵੇਰੇ ਹੀ ਵਿਆਹ ਲਈ ਆਈਆਂ ਕੁੜੀਆਂ ਦੇ ਪਰਿਵਾਰ, ਪਿੰਡ ਦੇ ਲੋਕਾਂ ਅਤੇ ਮਹਿਮਾਨ ਇਕੱਠੇ ਹੋਣ ਲੱਗੇ। ਇੱਕ ਪਾਸੇ ਮੰਗਲ ਸੂਤਰਾਂ ਅਤੇ ਆਨੰਦ ਕਾਰਜ ਹੋ ਰਹੇ ਸਨ, ਦੂਜੇ ਪਾਸੇ ਖੂਨਦਾਨ ਕਰਨ ਵਾਲੇ ਨੌਜਵਾਨ ਅਤੇ ਮਹਿਲਾਵਾਂ ਲਾਈਨਾਂ ਵਿੱਚ ਖੜ੍ਹੀਆਂ ਸਨ। ਖੂਨਦਾਨ ਕਰਨ ਵਾਲਿਆਂ ਨੂੰ ਡਾਕਟਰਾਂ ਵੱਲੋਂ ਪਹਿਲਾਂ ਜਾਂਚਿਆ ਗਿਆ। ਹੀਮੋਗਲੋਬਿਨ, ਬਲੱਡ ਪ੍ਰੈਸ਼ਰ ਆਦਿ ਦੇਖਣ ਤੋਂ ਬਾਅਦ ਹੀ ਦਾਨ ਲਿਆ ਗਿਆ। ਕੈਂਪ ਵਿੱਚ ਸਪੈਸ਼ਲਿਸਟ ਸਾਜ਼ੋ ਸਮਾਨ, ਲਹੂ ਇਕੱਠਾ ਕਰਨ ਲਈ ਬੈਗਾਂ ਦੇ cold storage box, biomedical waste ਬਿਨਾਂ ਸਭ ਕੁਝ ਉਪਲਬਧ ਸੀ। ਹਰ ਦਾਨਕਰਤਾ ਨੂੰ ਚਾਹ, ਨਾਸ਼ਤਾ ਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਕੈਂਪ ਵਿੱਚ ਪਿੰਡ ਦੇ ਨੌਜਵਾਨ, ਮਹਿਲਾਵਾਂ, ਸਿੱਖਿਆ ਵਿਦਿਆਰਥੀ ਅਤੇ ਮਹਿਮਾਨਾਂ ਨੇ ਭਾਗ ਲਿਆ। Rinki ajnod ਨੇ ਕਿਹਾ ਕਿ ਉਹ ਚਾਹੁੰਦਾ ਹੈ ਹਰ ਵੱਡੇ ਸਮਾਰੋਹ ਨਾਲ ਸੇਵਾ ਨੂੰ ਜੋੜਿਆ ਜਾਵੇ, ਤਾਂ ਜੋ ਲੋਕਾਂ ਦੇ ਦਿਲਾਂ ਵਿੱਚ ਦਾਨ ਕਰਨ ਦੀ ਭਾਵਨਾ ਪੈਦਾ ਹੋਵੇ। ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਨੇ ਵੀ ਸੰਗਤ ਨੂੰ ਸੇਵਾ ਦੇ ਮਹੱਤਵ ਬਾਰੇ ਸੰਦੇਸ਼ ਦਿੱਤੇ। ਲੋਕਾਂ ਨੇ ਇਸ ਉੱਦਮ ਦੀ ਖੁੱਲ੍ਹ ਕੇ ਸ਼ਲਾਘਾ ਕੀਤੀ। ਵਿਆਹ ਮੌਕੇ ਅਤੇ ਖੂਨਦਾਨ ਕੈਂਪ ਨੇ ਇੱਕ ਨਵਾਂ ਮਾਪਦੰਡ ਸੈੱਟ ਕੀਤਾ ਹੈ। ਖੁਸ਼ੀਆਂ ਸਿਰਫ ਮਨਾਉਣ ਲਈ ਨਹੀਂ, ਬਲਕਿ ਹੋਰਨਾਂ ਦੀ ਜ਼ਿੰਦਗੀ ਬਣਾਉਣ ਲਈ ਵੀ ਵੰਡੀਆਂ ਜਾਣ। ਅਜਨੋਦ ਦੇ ਗੁਰੂ ਘਰ ਵਿੱਚ ਹੋਇਆ ਇਹ ਸਮਾਰੋਹ ਸਿਰਫ 30 ਕੁੜੀਆਂ ਦੇ ਵਿਆਹ ਲਈ ਹੀ ਯਾਦਗਾਰ ਨਹੀਂ ਰਹਿ ਗਈ, ਸਗੋਂ ਖੂਨਦਾਨ ਕੈਂਪ ਦੇ ਕਾਰਨ ਇਹ ਪਿੰਡ ਤੇ ਇਲਾਕੇ ਲਈ ਪ੍ਰੇਰਣਾ ਦਾ ਕੇਂਦਰ ਬਣਿਆ ਹੋਏਗਾ। ਤੇ ਇੱਕ Rinki ajnod ਨੇ ਉਸ ਤੋਂ ਬਾਅਦ ਆਸ਼ੀਰਵਾਦ ਦਿੱਤਾ। ਜੋ ਧੀਆਂ ਸੀਗੀਆਂ 30 ਦੇ ਤਕਰੀਬਨ, ਉਹਨਾਂ ਨੂੰ ਆਸ਼ੀਰਵਾਦ ਦੇ ਕੇ ਦੇਖ ਸਕਦੇ ਹੋ ਤੁਸੀਂ ਪੂਰੇ ਧੂਮ-ਧਾਮ ਦੇ ਨਾਲ ਦੂਰੋਂ ਨੇੜਿਓਂ ਸੰਗਤ ਆਈ ਸੀ। ਖੁੱਲ੍ਹਾ ਲੰਗਰ ਸਭ ਨੂੰ ਦਿੱਤਾ ਤੇ ਗੁਰੂ ਦੇ ਗ੍ਰੰਥੀ ਸਿੰਘਾਂ ਨੇ ਤੇ ਢਾਡੀਆਂ ਨੇ ਤੇ ਕਵੀ ਕੀਰਤੀ ਸਾਹਿਬਾਨਾਂ ਨੇ ਆਪਦਾ ਪ੍ਰੋਗਰਾਮ ਜਾਰੀ ਰੱਖਿਆ ਤੇ ਕੀਰਤਨ ਕਰਕੇ ਸੰਗਤ ਨੂੰ ਬਹੁਤ ਉਤਸ਼ਾਹ ਕੀਤਾ ਤੇ ਸੰਗਤ ਦਾ ਆਨੰਦ ਨਾਲ ਸੁਣ ਲਈ ਸੀ। ਉਹਨਾਂ ਦਾ ਕੀਰਤਨ ਦੇਖ ਸਕਦੇ ਹੋ ਕਿ ਤੁਸੀਂ ਤਸਵੀਰਾਂ ਦੇ ਵਿੱਚ।
ਕਿ ਜਿਨ੍ਹਾਂ ਲੜਕਿਆਂ ਦੇ ਦਸਤਾਰਾਂ ਤੇ ਨਿਤਾਣਿਓ ਕੇਤਾ।
ਮੈਂ ਓਟਿਆਂ ਕੀ ਓਟ।
ਪਾਤਸ਼ਾਹ
ਹਰਿ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਹੁਕਮ ਟਲ ਗੁਰ ਸੇਵੀਐ, ਅਹਿਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ।
ਦਿਆਲ ਹੋਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਕਰ ਕਿਰਪਾ ਅਪਨੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਤਾ ਕੋ ਬਿਘਨ ਨ ਕੋਊ ਲਾਗੈ, ਜੋ ਸਤਿਗੁਰ ਆਪਣੈ ਰਾਖੀ। ਚਰਨ ਕਮਲ ਬਸੇ ਹਿਰਦਿ ਅੰਤਰ, ਅੰਮ੍ਰਿਤ ਹਰਿ ਰਸ ਚਾਖੀ। ਕਰ ਸੇਵਾ ਸੇਵਕ ਪ੍ਰਭ, ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ।
ਸਾਧ ਤੁੜਾਵੇ ਨਿਠੇ, ਪੱਲੇ ਤੈਂਡੇ ਲਾਗੀ। ਆਪੇ ਸਾਧ ਤੁੜਾਵੇ ਨਿਠੇ, ਪੱਲੇ ਤੈਂਡੇ ਲਾਗੀ। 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 ਉਸਤਤ ਨਿੰਦਾ ਨਾਨਕ ਜੀ, ਮੈਂ ਹੱਥ ਵੰਡਾਈ ਸੋਹਣਿਆ। ਉਸਤਤ ਨਿੰਦਾ ਨਾਨਕ ਜੀ, ਮੈਂ ਹੱਥ ਵੰਡਾਈ।